ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ।
ਨਵੀਂ ਵੀਡੀਓ 'ਚ
ਤੇ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਹਾਂ ਜੋ ਆਪਾਂ ਜੁਗਾੜ ਲਾਇਆ ਵਾ ਇੱਕ, ਉਹ ਦਿਖਾਉਂਦੇ ਹਾਂ। ਤੇ ਬਣੇ ਰਹੋ ਵੀਡੀਓ 'ਚ। ਜਿਹੜੇ ਮੇਰੇ ਵੀਰ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਟੱਲੀ ਨੂੰ ਜ਼ਰੂਰ ਦੱਬ ਲਿਓ, ਤੁਹਾਨੂੰ ਨਵੀਂ ਆਉਣ ਵਾਲੀ ਵੀਡੀਓ ਦਾ ਪਤਾ ਲੱਗ ਜੂ।
ਸਬਸਕ੍ਰਾਈਬ ਲਾਈਕ।
ਤੇ ਦਿਖਾਉਂਦੇ ਤੁਹਾਨੂੰ ਹੁਣ ਆਪਾਂ। ਲਓ ਵੀ ਮਿੱਤਰੋ, ਅੱਜ ਮਾੜਾ ਜਿਹਾ ਸੂਰਜ ਨੇ ਚਾਨਣ ਪਾਇਆ ਵਾ, ਦਰਸ਼ਨ ਦਿੱਤੇ ਆ। ਉਹਦੀ ਵੀ ਮੰਮੀ ਨਹੀਂ ਘਰੋਂ ਨਿਕਲ ਦਿੰਦੀ, ਕਹਿੰਦੀ ਠੰਡ ਬਹੁਤ ਆ ਪੁੱਤ ਘਰੇ ਰਹਿ। ਲਓ ਵੀ ਆਪਣਾ ਮਿੱਤਰੋ, ਆਪਾਂ ਹਰੇਕ ਅਰਜਨ ਨੂੰ ਬਿਮਾਰੀ ਏ, ਕਹਿ ਦਿੰਦੇ ਉਹਦਾ ਬੁਢਾਪਾ ਮਾੜਾ ਵਾ। ਪਹਿਲੀ ਗੱਲ ਤੇ ਬੰਦਾ ਪੈਸੇ ਲਾਉਣ ਵਾਲਾ ਹੋਣਾ ਚਾਹੀਦਾ, ਬੁਢਾਪਾ ਮਾੜਾ ਹੁੰਦਾ ਹੀ ਨਹੀਂ, ਠੀਕ ਆ। ਦੂਜੀ ਗੱਲ ਇਹ ਆ ਵੀ ਜੇ ਉਹਦੀ ਟੈਂਕੀ ਸ਼ੋ ਜੀ ਹਿਲਦੀ ਨਾ, ਉਹਦਾ ਆਪਾਂ ਹੱਲ ਕਰਤਾ ਵਾ। ਦੇਖੋ ਆਪਾਂ ਜੁਗਾੜ ਲਾਤਾ, ਐਡੀ ਮੋਟੀ ਪੱਤੀ ਲਾਉਣੀ ਏ। ਪੱਤੀ ਲਾ ਕੇ ਇਹਦੇ ਵਿੱਚ ਨਾ ਰਬੜ ਵਾਲੀ ਵਾਸ਼ਲ ਜਾਂ ਟੂਬ ਦਾ ਟੋਟਾ ਕੱਟ ਕੇ ਲਾ ਦਿਓ ਤੇ ਥੱਲੇ ਆਹ ਨਟ ਲੱਗੂਗਾ ਪੰਜ ਸੌ ਦਾ, ਤੇ ਇੱਕ ਨੰਬਰ ਕੰਮ ਹੋ ਜਾਊਗਾ। ਜੇ ਸ਼ੋ ਕੰਬ ਜੇ ਜਾਂ ਵਾਈਬ੍ਰੇਸ਼ਨ ਕਰਦੇ। ਤੇ ਆਪਾਂ ਜੋ ਕਿ ਜੁਗਾੜ ਕਰਤਾ ਵੀ ਅਰਜਨ ਦਾ ਬੁਢਾਪਾ ਦੂਰ ਕਰਤਾ ਵਾ। ਉਹ tractor ਨਹੀਂ ਮਾੜਾ, ਦਾਦਾ ਨਹੀਂ, ਟਰਾਲੇ ਸਾਰੀਆਂ ਗੱਲਾਂ ਦਾ ਨੰਬਰ ਵਨ ਆ। ਤੇ ਤੁਹਾਨੂੰ ਦਿਖਾ ਦਿੰਨੇ। ਉਹ ਧੁੱਪ ਤੇ ਆਪਾਂ ਆ ਚੁੱਕੇ ਆ ਪਾਉਣ
ਚੜੀ ਜਾਂਦੀ ਹੌਲੀ ਹੌਲੀ, ਭੱਜੀ ਜਾਂਦੇ ਆ।
ਤੀਹ ਛਿਆਸੀ ਤੇ ਪੂਰੇ ਆਪਾਂ ਠੰਡ ਕਰਕੇ ਆ ਮੇਰੇ ਵੀਰ ਨਾ ਲੈਟ। ਆਪਾਂ ਹੁਣ ਚੱਕ ਲਈ ਖਾਦ। tractor ਦੀ ਇੱਕ ਵਾਰੀ ਸਲਫ ਮਾਰ ਕੇ ਲਿਫਟ ਥੱਲੇ ਕਰਦੇ, ਗੇਅਰ ਨਿਕਲਿਆ ਹੋਣਾ, ਸਲਫ ਮਾਰ ਕੇ ਲਿਫਟ ਥੱਲੇ ਕਰਦੇ, ਕਿਉਂਕਿ ਸਲਫ ਮਾਰ ਕੇ ਜੇ ਆਪਾਂ ਬੰਦ ਕਰਦੇ ਹਾਂ, ਲਿਫਟ ਥੱਲੇ ਸੁੱਟਦੇ ਹਾਂ, ਤੇ ਉਹ ਪ੍ਰੈਸ਼ਰ ਨਾਲ ਬੋਕੀਆਂ ਵੱਢੀਆਂ ਜਾਂਦੀਆਂ ਵਾ। ਤੇ ਜੋ ਆਪਾਂ ਇੱਦਾਂ ਥੱਲੇ ਕਰਦੇ ਹਾਂ ਤੇ ਕਿਉਂਕਿ ਤੇਲ ਦਾ ਸਰਕਲ ਚੱਲਦਾ ਹੁੰਦਾ ਵਾ ਤੇ ਖਰਾ ਖਰਾਬ ਨਹੀਂ ਹੁੰਦਾ ਕੰਮ, ਬੋਕੀਆਂ ਬਾਕੀਆਂ ਖਰਾਬ ਨਹੀਂ ਹੁੰਦੀਆਂ, ਲਿਫਟ ਜ਼ਿਆਦਾ ਟਾਈਮ ਕੱਢੂਗੀ। ਕਦੇ ਕਿਸੇ ਮਿਸਤਰੀ ਨੂੰ ਵੀ ਪੁੱਛ ਲਿਓ ਭਾਵੇਂ। ਤੇ ਲਓ ਹੁਣ ਆਪਾਂ ਪਾਉਣ ਲੱਗਦੇ ਹਾਂ ਖਾਦ। ਤੇ ਇੱਧਰਲੇ ਪਾਸੇ ਇੱਕੋ ਪਾਸੇ ਮੋਟੀ ਪੱਤੀ ਦਾ ਜੁਗਾੜ ਲਾ ਦਿਓ, ਨਹੀਂ ਹਿਲਦੀ ਸ਼ੋ, ਕਦੀ ਨਹੀਂ ਹਿਲਦੀ। ਬਾਕੀ ਇੱਧਰ ਲੱਗਣ ਨੂੰ ਤਾਂ ਇੱਧਰ ਵੀ ਲੱਗ ਜਾਂਦਾ ਵਾ, ਪਰ ਇੱਧਰ ਪੈਪ ਆ ਨਾ ਪਾਵਰ ਸਟੀਅਰਿੰਗ ਵਾਲੇ, ਇਹਨਾਂ ਕਰਕੇ ਥੋੜੀ ਦਿੱਕਤ ਆਉਂਦੀ। ਉਹ ਮੈਂ ਕਹਿੰਦਾ ਉੱਧਰ ਲਾ ਦਿਓ, ਇੱਕ ਨੰਬਰ ਰਹੂ ਕੰਮ, ਸ਼ੋ ਨਹੀਂ ਹਿਲਦੀ। ਇਹ ਆਪਾਂ ਲਾ ਕੇ ਪਹਿਲਾਂ ਪੂਰੀ ਇਹਦਾ ਹੋ ਲੱਗੇ ਨੂੰ ਹੋ ਗਏ ਵਾਹਵਾ ਦਿਨ, ਆਪਾਂ ਪੂਰੀ ਇਹਦੀ ਵਰਤੋਂ ਕਰਕੇ ਫੇਰ ਤੁਹਾਨੂੰ ਆਪਾਂ ਦੱਸਿਆ। ਕੋਈ ਗਲਤ ਰਾਇ ਨਹੀਂ ਦੇਣੀ, ਕੋਈ ਜਿੱਦਾਂ ਸਲਾਹ ਦੇਣੀ ਕੋਈ ਫਸਲ ਬਾਰੇ, ਕੋਈ ਵੀ ਗਲਤ ਰਾਇ ਨਹੀਂ ਦੇਣੀ। ਤੇ ਲਓ ਆ ਬੋਰਾ ਖੋਲ੍ਹ ਲਓ।
ਪਹਿਲਾਂ ਇਧਰੋਂ ਸ਼ੁਰੂ ਕਰਨੀ।
ਨਹੀਂ, ਪਹਿਲਾਂ ਉਹ ਕਿੱਲੇ ਤੋਂ ਉਧਰਲੇ ਨੂੰ ਮੈਂ ਪਾ ਗਿਆ ਉਧਰ, ਆਹ ਦੋ ਕਿੱਲੇ ਨੂੰ ਇੱਧਰਲੇ ਨੂੰ ਪਾਈਏ, ਫੇਰ ਉਧਰ ਚੱਲਦੇ ਹਾਂ।
ਲਓ ਜੀ, ਖਾਦ ਪੈ ਰਹੀ ਹੈ।
ਬੰਦਾ ਨਾਲ ਨਾਲ ਥੋੜੀ ਥੋੜੀ ਬਣਾਈ।
ਆਹ ਜਿਹੜੀ ਸਾਰੀ ਕਣਕ ਏ, ਕਰੰਟ ਹੋਈ ਉੱਗੀ ਏ।
ਵੇਖੋ ਛੱਟਾ।
ਖਾਤਰੀ ਜਾਣੀ ਮੁੱਕ।
ਇੱਧਰ ਵੀ ਆ ਵੇਖੋ।
ਸਾਡੇ ਬੰਦੇ ਤੇ ਕੰਮ ਵੇਖ ਲਓ ਜੀ, ਖਾਦ ਰੋੜ ਕੇ ਰੱਖਤੀ। ਉੱਤੋਂ ਇੰਨੀ ਠੰਡ ਆ, ਖਾਦ ਦਾ ਲਾ ਢੇਰ ਦਿੱਤਾ। ਫਿਰ ਇਹਨੂੰ ਕਹੀਏ ਗੁੱਸਾ ਕਰਦੀ ਏ। ਆ ਆਪਣੀ ਗੰਨੇ ਵਾਲੀ ਕਣਕ ਜੀ, ਇਹ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਪਾਈ ਸੀ ਖਾਦ ਤੇ ਹੁਣ ਲੱਗੇ ਆ ਪਾਉਣ ਤੇ ਗੰਨਾ ਜੇ ਨਿਕਲਿਆ ਨਹੀਂ। ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ, ਠੰਡ ਬਹੁਤ ਆ ਭੈਣ ਚੋ। ਸਾਰਿਆਂ ਨੂੰ ਅਗਲੇ ਦਿਨ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਮਿੱਤਰੋ, ਆਪਾਂ ਹੁਣ ਚੱਲੇ ਆ ਡੈਕ ਲਵਾਉਣ ਤੇ ਮਿੱਤਰੋ ਆਪਾਂ ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਪੇਟੀ ਲਵਾਉਣ ਲੱਗੇ ਆ ਆਪਾਂ ਵੀ ਤੇ ਨਾਲੇ ਦਿਖਾਉਂਦੇ ਆ ਤੁਹਾਨੂੰ ਕਿੰਨਾ ਬਿਲਕੁਲ ਸਸਤੇ ਕੰਮ 'ਚ, ਬਿਲਕੁਲ ਸਸਤੇ 'ਚ ਸਾਰ ਦੇਣਾ ਆਪਾਂ। ਬੇਸ ਵੀ ਪੂਰੀ ਬਣੂਗੀ, ਕੰਮ ਸਸਤੇ 'ਚ ਸਾਰਨਾ ਸਾਰਾ ਤੁਹਾਨੂੰ ਦਿਖਾਉਂਦੇ ਆ। ਲਓ ਮਿੱਤਰੋ, ਰੈਡੀ ਹੋ ਰਿਹਾ ਕੰਮ। ਸੁੱਖਾ ਵੀ ਆ ਗਿਆ, ਸੁੱਖਾ ਵੀ ਫਿਰਦਾ। ਲੋ ਮਿੱਤਰੋ, ਆ ਕੋਈ ਟੂਣਾ ਕਰ ਗਿਆ ਇੱਥੇ, ਚੌਕੀਦਾਰ ਨਹੀਂ ਹੋਈ, ਟੂਣਾ ਕਰ ਗਿਆ ਕੋਈ।
ਚੌਂਕੀਦਾਰ ਦਾ।
ਤੇ ਲੱਡੂ ਲੁੱਡੂ ਹੈਗੇ, ਕੁੱਤੇ ਖਾ ਗਏ ਸੀ ਹਨਾ, ਸਵੇਰੇ ਵੇਖਿਆ ਪਾਪਾ ਜੀ ਨੇ। ਆਹ ਮੁੰਡਾ ਯਾਰ ਆ ਗਿਆ ਕੋਈ, ਇਹ ਤੇ ਚੁੰਨੀ ਜੀ ਉਹ ਪਤਾ ਨਹੀਂ ਕਿੱਧਰ ਗਈ ਏ,
ਉਹ ਕੁੱਤੇ ਚੱਕ ਦਿੰਦੇ ਨਾ,
ਤੇ ਟੂਣਾ ਕਰਤਾ ਸੀ ਕੁੱਤੇ। ਲੱਡੂ ਲੱਡੂਆਂ ਦੇ ਨਾ ਉੱਤੇ ਚੁੰਨੀ ਦੇ ਉੱਤੇ ਲੱਡੂ ਰੱਖੇ ਸੀ ਤੇ ਉਹ ਕੁੱਤੇ ਖਾ ਗਏ ਆ।
ਖਾ ਗਏ।
ਤੇ ਆਹ ਕਾਕਾ ਜਿਹਾ ਪਿਆ ਵਾ। ਇਹ ਲੋਕਾਂ ਦੇ ਹਾਲ ਆ ਇਦਾਂ ਟੂਣੇ ਕੀਤਾ, ਦੱਸਿਓ ਮੁੰਡਾ ਮਿਲ ਜੂਗਾ? ਆਹ ਹਾਲ ਆ ਆਪਣੇ ਥਾਂ 'ਚ ਅੱਗੇ ਵੀ ਦੋ ਵਾਰੀ, ਦੋ ਤੀਜੀ ਵਾਰੀ ਹੋ ਗਿਆ ਟੂਣਾ।
ਹਮੇਸ਼ਾ ਇਹੋ ਹੀ ਆਪਣੇ।
ਲਓ ਮਿੱਤਰੋ, ਆਪਾਂ ਡੈਕ ਲਵਾਉਣ ਤੋਂ ਬਾਅਦ ਇਹਦਾ ਹੁਣ ਮਿਊਜ਼ਿਕ ਤੁਹਾਨੂੰ ਆਪਾਂ ਸੁਣਾਵਾਂਗੇ, ਸ਼ੋਰਟ ਵੀਡੀਓ 'ਚ ਸੁਣਾਵਾਂਗੇ। ਤੇ ਹੁਣ ਆਪਾਂ ਆ ਗਏ ਆ ਪੱਠੇ ਵੱਢਣ, ਹੁਣ ਲੱਗਾਂਗੇ ਪੱਠੇ ਵੱਢਾਂਗੇ। ਧੁੰਦ ਬਹੁਤ ਪੈ ਗਈ ਏ ਤੇ ਇਸ ਕਰਕੇ ਸਾਡੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ
ਸਬਸਕ੍ਰਾਈਬ।
ਤੇ ਮਿਲਦੇ ਆ ਆਪਾਂ ਤੁਹਾਨੂੰ ਰੱਬ ਰਾਖਾ ਹਨਾ।
ਅਗਲੀ ਵੀਡੀਓ 'ਚ।
ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਤੇ ਹੁਣ ਤੁਹਾਨੂੰ ਟੈਂਕੀ ਵਾਲਾ ਜੁਗਾੜ ਜ਼ਰੂਰ ਦੱਸਿਆ, ਜਿਹੜੇ ਮੇਰੇ ਵੀਰ ਅਰਜਨ ਦੀ ਪੱਕੀ ਗਰੰਟੀ ਹੈ, ਸ਼ੋਅ ਹਿੱਲ ਜੇ ਤੇ ਮੈਨੂੰ ਫੜ ਲਿਓ, ਆ ਕੇ ਗੱਲ ਕਰ ਦਿਓ। ਠੀਕ।